ਸਤਰਾਮ ਸਿਰਵਾਹੇ ਗੁਰੂ ਸਾਹਿਬ ਜੀਆ ਦੁਖ ਪੰਜਨੀ ਸਾਹਿਬ ਗੌੜੀ ਮਹੱਲਾ ਪੰਜਮਾ ਜੀ ਦੁਖ ਪੰਜਰ ਤੇਰਾ ਨਾਮ ਜੀ ਦੁਖ ਪੰਜਰ ਤੇਰਾ ਨਾਮ ਆਠ ਪਹਿਰ ਆਰਾਧੀ ਹੈ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਕਟ ਵਸੈ ਪਹਾੜ ਬ੍ਰਹਮ ਸੋਈ ਸੁਹਾਬਾ ਤਾਉ ਜਮ ਕੰਕਰ ਨੇੜ ਨ ਆਵੇ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਦ ਭੇ ਕਿਰਪਾਲ ਗੁਸਾਈਆਂ ਨਠੇ ਸੋ ਸੰਤਾਪ ਤੱਤੇ ਬਾਵ ਨ ਲੱਗੇ ਸਤਗੁਰ ਰਖੇ ਆ ਗੁਰ ਨਾਰਾਇਣ ਦੇਉ ਗੁਰ ਗੁਰ ਸੱਚਾ ਸਰਜਣਹਾਰ ਗੁਰ ਤੁਠੇ ਸਭ ਕਿਛ ਪਾਇ ਜਿਨ ਨਾਨਕ ਸਦ ਬਲੇਹਾਰ ਗੌੜੀ ਮਹੱਲਾ ਪੰਜਵਾਂ ਸੋਕੇ ਹਰੇ ਕੀ ਏਖ ਨਮਾਹੇ ਅੰਮ੍ਰਿਤ ਧ੍ਰਿਟ ਸੱਚ ਜੀਵਾਈ ਕਾਟੇ ਕਾਇਟ ਪੂਰੇ ਗੁਰਦੇਵ ਸੇਵਾ ਕੋ ਦਿਨੀ ਆਪਣੀ ਸੇਵ ਰਹਾ ਮਿਟ ਗਏ ਚਿੰਤ ਪੁਨੀ ਮਨ ਆਸਾ ਕਰੀਂ ਦਿਆ ਸਤਗੁਰ ਗੁਣ ਤਸਾ दुख नए सुमाए ढिर न परी जा गुर फुरमाए इश पुनी पुरे गुर मिले नानक जन सुफल फले गौड़ी महला पंजवा ताप गे पाई प्रशांत शीतल पे कि प्रदात कृपा ते पे सुहेले जन्म जनम के विशरे मेल रहाओ सिमरत सिमरत प्रका नाओ सगल रोका बनस्या था ਸਹਿਜ ਸੁਪਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ ਦੁਖ ਦਰਦ ਜਮ ਨੇੜ ਨ ਆਵੇ ਕਉ ਨਾਨਕ ਜੋ ਹਰ ਗੁਣ ਗਾਵੇ ਗੌੜੀ ਮਹੱਲਾ ਪੰਜਵਾਂ ਜਿਸ ਸਿਮਰਤ ਦੁਖ ਸਭ ਜਾਏ ਨਾਮ ਰਤਨ ਵਸੈ ਮਨਿ ਆਈ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਬਖਾਣੀ ਰਹਾਉ ਇਕ ਸਬੈਨ ਨਾਹੀ ਦੂਜਾ ਕੋਈ ਜਾਂਕੇ ਧ੍ਰਿਟ ਸਦਾ ਸੁਖ ਹੋਇ ਸਾਜਨ ਮੀਤ ਸਖਾ ਕਰੇਕ ਹਰ ਹਰ ਅੱਖਰ ਮਨ ਮਹਲੇਖ ਰਵ ਰਹਿਆ ਸਰਬੱਤ ਸੁਆਮੀ ਗੁਣ ਗਾਵੈ ਨਾਨਕ ਅੰਤਰ ਜਾਮੀ ਗੌੜੀ ਮਹੱਲਾ ਪੰਜਵਾ ਕੋਟ ਵਿਗਣ ਹਿਰੇਖ ਨਮਾਹਿ ਹਰ ਹਰ ਕਥਾ ਸਾਧ ਸੰਗ ਸੁਨਾਈ ਪੀਵਤਿ ਰਾਮ ਰਸ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿੱਟੀ ਖੁਦ ਤਾ ਸਰਹਾ ਸਰਬ ਕਲਿਆਣ ਸੁਖ ਸਹਿਜ ਜਨਦਾਨ ਜਾਂ ਕਹਿ ਰਿਦੈ ਵਸੈ ਭਗਵਾਨ ਔਖਦ ਮੰਤਰ ਤੰਤ ਸਵਾਰ ਕਰਨੇ ਹਾਰ ਦੇ ਮਹਤਾਰ ਤਜ ਸਭ ਭਰਮ ਪਜਿਓ ਪਾਦ ਬ੍ਰਹਮ ਕਉ ਨਾਨਕ ਅਟਾਲੇ ਏ ਧਰਮ ਗੌੜੀ ਮਹੱਲਾ ਪੰਜਵਾ ਸ਼ਾਦ ਪਏ ਗੁਰੂ ਗੋਬਿੰਦ ਪਾਈ ਤਾਪ ਭਾਵ ਬਿਨ ਸੇ ਮੇਰੇ ਭਾਈ ਰਹਾਉ RAM ਨਾਮ ਨੇ ਤਰਸਨ ਬਖਾਨ ਬਿਨ ਸੇ ਰੋਗ ਭਏ ਕਲਿਆਨ ਪਾਰ ਬ੍ਰਹਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨਤਨੀਤ ਗਈ ਬਿਯਾਦ ਉਪਰੇ ਜਨਮੀਤ ਮਨ ਬਚ ਕਰਮ ਪ੍ਰਭ ਆਪਣਾ ਧਿਆਈ ਨਾਨਕ ਦਾਸ ਤੇਰੀ ਸ਼ਰਣਾਈ ਗੌੜੀ ਮਹੱਲਾ ਪੰਜਵਾ ਨੇਤਰ ਪ੍ਰਗਾਸ ਕੀਆ ਗੁਰਦੇਵ ਭਰਮ ਗਏ ਪੂਰਨ ਭਈ ਸੇਵ ਰਹਾਉ ਸੀਤਲਾ ਤੇ ਰਖਿਆ ਬਿਹਾਰੀ ਪਰ ਬਰਮ ਪ੍ਰਕਿਰਪਾ ਧਾਰਿ ਨਾਨਕ ਨਾਮ ਜਪੈ ਸੋ ਜਿਵੈ ਸਾਧ ਸੰਗ ਹਰਿ ਅੰਮ੍ਰਿਤ ਪੀਵੈ ਗੌੜੀ ਮਹੱਲਾ ਪੰਜਵਾ ਤੇਰੇ ਘਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾ ਦੋਇ ਤੇ ਦੂਤ ਪਰ ਮੈਂ ਛਰਮਾਰੇ ਜਨ ਕੇ ਪਹਿਜ ਰਖੀ ਕਰਤਾਰੇ ਬਾਦ ਸ਼ਾਹ ਸ਼ਾਹ ਸਭ ਵਸ ਕਰ ਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਪਾ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੇ ਨੋਦਾਨ ਸ਼ਰਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ ਗੌੜੀ ਮਹਿਲਾ ਪੰਜਵਾਂ ਰਾਗ ਪਿਤਾ ਪ੍ਰ ਮੇਰੇ ਮੋਹਨ ਗੁਣ ਸਭ ਗੁਣ ਤੇਰੇ ਰਹਾਉ ਪੰਜ ਵਿਖਾਦੀ ਏਕ ਗਰੀਬਾ ਆਖੋਂ ਰੱਖਣ ਹਾਰੇ ਖੇਦ ਕਰੇ ਅਰ ਬਹੁਤ ਸੰਤਾਵੇ ਆਇਓ ਸ਼ਰਨ ਤੋਹਾਰੀ ਕਰ ਕਰ ਹਾਰਿਓ ਅਨੇਕ ਬਹੁ ਭਾਂਤੀ ਛੋੜੈ ਕਤ ਹੋ ਨਾਹੀ ਏਕ ਬਾਤ ਸੁਨ ਤਾਕੀ ਓਟਾ ਸਾਧ ਸੰਗ ਮਿਟ ਜਾਇ ਕਰ ਕਿਰਪਾ ਸੰਤ ਮਿਲੇ ਮੋਹੇ ਤਿਨ ਤੇ ਧੀਰਜ ਪਾਇਆ ਸੰਤੀ ਮਨ ਤ ਦਿਓ ਮੋਹਿ ਨਿਰਪਉ ਗੁਰ ਕਾਬ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਬਿਖਾਦੀ ਸਹਿਜ ਸੁਹੇਲੀ ਬਾਣੀ ਕਉ ਨਾਨਕ ਮਨ ਭਇਆ ਪ੍ਰਗਾਸ ਆ ਪਾਇਆ ਪਦ ਨਿਰਵਾਣੀ ਬਿਲਾਵਲ ਮਹੱਲਾ ਪੰਜਵਾ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਰਨ ਲਾਗੇ ਜਾਪੇ ਅਲਖਿਆ ਭੇਵ ਧਰ ਤਪਨੀ ਦਪਈ ਗੁਣ ਗਾਏ ਦੁਰਤ ਗਿਆ ਹਰਨਾਮ ਤੇ ਆਏ ਰਹਾ ਸਵਨੀ ਥਾਈ ਰਵਿਆ ਆਪ ਆਦਿ ਜੁਗਾਦ ਜੰਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮਿੱਠੇ ਨਿਰਬਿਗਨ ਹੋਏ ਸਭ ਥਾਈ ਬੁੱਠੇ ਸਭ ਸੁਖ ਪਾਏ ਸਤਗੁਰ ਤੁਠੇ ਪਾਰ ਬ੍ਰਹਮ ਪ੍ਰਭ ਪੈ ਰਖਵਾਲੇ ਜਥੈ ਕਿਥੈ ਦਿਸੈ ਨਾਲੇ ਨਾਨਕ ਦਾਸ ਕਸਮ ਪ੍ਰਤਪਾਲਿਂ ਬਿਲਾਵਲ ਮਹੱਲਾ ਪੰਜਵਾਂ ਚਰਨ ਕਮਲ ਪ੍ਰਭ ਹਿਰਦੈ ਧਿਆਏ ਰੋਗ ਗਏ ਸਗਲੇ ਸੁਖ ਪਾਏ ਗੁਰ ਦੁਖ ਕਾਟਿਆ ਦਿਨੋਦਾਨ ਸਫਲ ਜਨਮ ਜੀਵਨ ਪਰਵਾਨ ਰਹਾਉ ਅਕਤਕਤਾਇ ਮਰਤ ਪ੍ਰਭਾਨੀ ਕੋ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪੰਜਵਾ ਸ਼ਾਂਤ ਪਾਏ ਗੁਰ ਸਤਗੁਰ ਪੂਰੇ ਸੁਖ ਉਪਜੇ ਬਾਜੇ ਅਨਹੈ ਤੂਰ ਰਹਾਉ ਤਾਬ ਪਾਪ ਸੰਤਾਪ ਬਿਨਾਸੇ ਹਰ ਸਿਮਰਤ ਕਿਲ ਵਿਖ ਸਭ ਨਾਸੇ आनंद ਕਾ ਰਹੁ ਮੇਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈੰਜ ਸਵਾਰੀ ਬਿਲਾ ਬਲੇ ਮਹਲਾ ਪੰਜਵਾ ਸਗਲੇ ਆਨੰਦ ਕੀਆ ਪਰਮੇਸ਼ਰ ਨੇ ਆਪਣਾ ਬਿਰਦ ਸਮਾਰਿਆ ਸਾਧ ਜਿਨਾ ਹੋਏ ਕਿਰਪਾਲਾ ਬਿਖਸ਼ੇ ਸਭ ਪਰਵਾਰਿਆ ਕਾਰਜ ਸਤ ਗੁਰਿਆ ਸਵਾਰਿਆ ਵੱਡੀਆਂ ਰਜਾ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਾਣ ਤਰਨ ਤਰੇ ਪਵਨ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਨ ਚੇਨਨ ਫਲ ਪਾਏ ਪੂਰਣੀ ਇਛਾ ਪੁਜਾਰਿਆ ਬਿਲਾ ਬਲ ਮਹੱਲਾ ਪੰਜਵਾ ਰੋਗ ਗਿਆ ਪ੍ਰਭ ਆ ਬਗਵਾਇਆ ਨੀਂਦ ਪਈ ਸੁਖ ਸਹਿਜ ਘਰ ਆਇਆ ਰਹਾ ਰਾਜੇ ਰਾਜੇ ਪੋਜਨ ਕਾਵੋ ਮੇਰੇ ਭਾਈ ਅੰਮ੍ਰਿਤ ਨਾਮ ਅਰਧ ਮਾਇ ਤੇ ਆਈ ਨਾਨਕ ਗੁਰਪੂਰੇ ਚਰਨਾਈ ਜਿਨੇ ਆਪਣੇ ਨਾਮ ਕੀ ਪੈਂਜ ਰਖਾਈ ਬਿਲਾ ਬਲਾ ਮਹਲਾ ਪੰਜਵਾ ਤਾਉ ਸੰਤਾਬ ਸਗਲੇ ਗਏ ਬਿਨ ਸੇ ਤੇ ਰੋਗ ਪਾਰ ਬ੍ਰਹਮ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾ ਸਰਬ ਸੁਖਾਂ ਤੇਰੀ ਮੰਡਲੀ ਤੇਰਾ ਮਨ ਤਨਿਆ ਰੋਗ ਗੁਣ ਗਾਵੋ ਨਿਤ ਰਾਮ ਕੇ ਔਖਦ ਜੋਗ ਆਏ ਬਸੋਂ ਕਰਦੇ ਇਸ ਮੈਂ ਇਹ ਭਲੇ ਸੰਯੋਗ ਨਾਨਕ ਪ੍ਰਭ ਸੁ ਪਰਸਨ ਭੇ ਲੈ ਗਏ ਬਿਉ ਬਿਲਾਵਲੇ ਮਹਿਲਾ ਪੰਜਵਾ ਬੰਦਨ ਕਾਟਿਆ ਪ੍ਰਭ ਹੋਆ ਕਿਰਪਾਲ ਦੀਨ ਦਿਆਲ ਪ੍ਰਪਾਰ ਬ੍ਰਹਮ ਤਾਂ ਕੀ ਨਦਰ ਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁੱਖ ਰੋਗ ਮਨ ਤਨ ਸੀਤਲ ਸੁਖੀ ਭਇਆ ਪ੍ਰਭ ਧਿਆਵਣ ਜੋਗ ਰਹਾ ਔਖਾ ਦਾ ਹਰ ਕਾ ਨਾਮ ਹੈ ਜਿਤ ਰੋਗ ਨ ਵਿਆਪੈ ਸਾਧ ਸੰਗ ਮਨ ਤਨ ਹਿੱਤੈ ਫਿਰ ਦੁੱਖ ਨ ਜਾਪੈ ਹਰ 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 Japiyan ਅੰਤਰ ਲਿਵ ਲਾਈ ਕਿਲ ਵਖਿਉ ਤਰੈ ਸੁਧ ਹੋਏ ਸਾਧੂ ਸਰਣਾਇ ਸੋਨ ਤਾ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਲਾਈ ਮਹਾ ਮੰਤ ਨਾਨਕ ਕਥੈ ਹਰ ਕੇ ਗੁਣ ਗਾਏ ਬਿਲਾਵਲ ਮਹੱਲਾ ਪੰਜਵਾ ਹਰ ਹਰ ਹਰਿਆ ਰਾਦੀ ਹੈ ਹੋਈ ਹੈ ਆਰੋਗ ਰਾਮਚੰਦ ਕੀ ਲਛਟ ਕਾ ਜਨਮ ਆ ਰਿਆ ਰੋਗ ਰਹਾ ਗੁਰਪੂਰਾ ਹਰ ਜਾਪਿਐ ਨਿਤ ਕੀ ਚੈ ਭੋਗ ਸਾਧ ਸੰਗਤ ਕੈ ਬਾਲਣੈ ਮਿਲਿਆ ਸੰਜੋਗ ਜਿਸ ਸਿਮਰਤ ਸੁਖ ਪਾਈਐ ਬਿਨ ਸਹਿਬ ਯੋਗ ਨਾਨਕ ਪ੍ਰਚਨ ਅਗਤੀ ਕਰਨ ਕਾਰਨ ਜੋ ਰਾਵ ਬਿਲਾ ਬਲ ਮਹੱਲਾ ਪੰਜ ਮਾ ਦੁਪ ਦੇ ਘਰ ਪੰਜ ਮਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਵਰਿਉ ਪਾਵ ਸਭ ਤਿਆਗਿਆ दारू ਨਾਮ ਲਿਆ ਤਾਪ ਪਾਪ ਸਾਂ ਮਿਟੇ ਰੋਉ ਸ਼ੀਤਲ ਵਨ ਭਿਆ ਗੁਰਪੂਰਾ ਆ ਰਦਿਆ ਸਗਲਾ ਦੁੱਖ ਗਿਆ ਰੱਖਣ ਹਾਰੇ ਰੱਖਿਆ ਆਪਣੀ ਕਰਮਿਆ ਰਹਾ ਵਾਹ ਪਕਰ ਪ੍ਰਕਾਡਿਆ ਕਿਨਾਂ ਆਪਣਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਦਿਨ ਭਇਆ ਬਿਲਾ ਬਲ ਮਹਲਾ ਪੰਜਵਾ ਰੋਗ ਮਿਟਾਇਆ ਆਪ ਪ੍ਰਭ ਉਜਿਆ ਸੁਖ சாਤ ਵੱਡ ਪ੍ਰਤਾਪ ਅਚਰਜ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੇ ਰੱਖਿਆ ਮੇਰਾ ਪਾਇ ਅਮਤ ਜੀ ਕਿ ਸ਼ਰਣਾਗਤੀ ਜੋ ਸਦਾ ਸਹਾਈ ਰਹੋ ਵਰਤੇ ਕਦੇ ਨਾ ਹੋਵਈ ਜਨਕੀ ਅਰਦਾਸ ਨਾਨਕ ਜੋਰ ਗੋਵਿੰਦ ਕਾ ਪੂਰਨ ਗੁਣਤਾਸ ਬਿਲਾ ਬਿਲਾ ਮਹਲਾ ਪੰਜਵਾ ਤਾਤੇ ਵਾਉ ਨਾ ਲੱਗਈ ਪਰ ਬ੍ਰਹਮ ਛਰਣਾਈ ਚੌ ਗਿਰਦਾ ਹਮਾਰੈ ਰਾਮ ਕਾਰ ਦੁਖ ਲਗੈ ਨਾ ਪਾਈ ਸਤਗੁਰੂ ਪੂਰਾ ਭੇਟਿਆ ਜਿਨ ਬਣਤ ਬਣਾਈ RAM ਨਾਮਿ ਔਖਦ ਦਿਆ ਏਕਾਲ ਵਿਲਾਈ ਰਹਾ ਰਾਖ ਲਈ ਤਨ ਰਖਣ ਹਾਰ ਸਾਬਿਆਦ ਮਿਟਾਈ ਕਉ ਨਾਨੇ ਕਿਰਪਾ ਪਈ ਪ੍ਰਾਪੇ ਸਹਾਈ ਮੇਰਾ ਬਲ ਮਹੱਲਾ ਪੰਜੇਵਾ ਆਪਣੇ ਬਾਲ ਕੇ ਆਪ ਰਖਿਆਨ ਪਾਰ ਬ੍ਰਹਮ ਗੁਰਦੇਵ ਸੁਖ ਸਾਧ ਸਹਿਜ ਆਨੰਦ ਭੇ ਪੂਰਨ ਭਈ ਸੇਵ ਰਹਾ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਈ ਜੀਵਾਲਿਆਂ ਦਾ ਜਾ ਕਾ ਵੱਡ ਪ੍ਰਤਾਪ ਦੋ ਘਮਾਰੇ ਬਖਸ਼ਣ ਆਪਣੀ ਕਲ ਧਾਰੀ ਮਨ ਬਾਛਦ ਫਲ ਦਿੱਤਿਆ ਨਾ ਨਾਨਕ ਬਲਿਹਾਰੀ ਬਿਲਾ ਵਲੇ ਮਹਲਾ ਪੰਜਵਾ ਤਾਬਲਾ ਹੈ ਆ ਗੁਰ ਸਿਰਜਣਹਾਰ ਸਤਿਗੁਰੇ ਆਪਣੇ ਕੋ ਬਲ ਜਾਈ ਜਿਨ ਪੈੰਜ ਰੱਖੀ ਸਾਰੇ ਸੰਸਾਰ ਹਾ ਕਰਮਸਤ ਧਾਰ ਬਾਲਕ ਰਖ ਲੈਨੋ ਪ੍ਰਭ ਅਮਰਤ ਨਾਮ ਮਹਾਰਸ ਦਿਨੋ ਦਾਸ ਕੇ ਇਲਾਜ ਰਖੈ ਮਿਹਰਬਾਨ ਗੁਰੂ ਨਾਨਕ ਬੋਲੇ ਦਰਗਹਿ ਪ੍ਰਵਾਨ ਬਿਲਾਵੈ ਲੈ ਮਹੱਲਾ ਪੰਜਵਾਂ ਤਾ ਪਾਪ ਤੇ ਰਖਿਆ ਆਪ ਸੀਤਲ ਪੈ ਗੁਰ ਚਰਣੀ ਲਾਗੇ ਰਾਮ ਨਾਮ ਹਿਰਦੇ ਮੈਂ ਜਾਪ ਰਹਾ ਕਰ ਕਿਰਪਾ ਹਸਤ ਪ੍ਰਾਪ ਦੀ ਨੇ ਜੈ ਤੇ ਉਧਾਰ ਨਵਖੰਡ ਪਰਤਾਪ ਦੁੱਖ ਬਿਨ ਸੇ ਸੁਖ ਅਨੰਦ ਪਰਵੇਸਾ ਕ੍ਰਿਸ਼ਨ ਬਜੇ ਮਨ ਤਨ ਸੱਚ ਧਰਾਪ अनाहत को नाथ शरण समरथा सकल सेठ को माई बाप भगत वशर पै पंजन स्वामी गुण गावत नानक या आला सुरठ महल्ला पंजवा करेश ना नाम सिमर प्रभु अपना मन तन पै अरुगा कोट बिगण लाथे प्र शरणआ प्रटे पले संजोगा प्रभु वाणी शब्द सुपाखेआ ਗਾਵਾਂ ਸੁਣੋ ਪੜੋ ਨਿਤ ਭਾਈ ਗੁਰਪੂਰੈ ਤੂੰ ਰਾਖਿਆ ਰਹਾ ਸੱਚਾ ਸਾਹਿਬ ਮਿੱਤ ਵਡਾਈ ਭਗਤ ਵਸ਼ਲ ਦੇ ਅੱਲਾ ਸੰਤਾਂ ਕੀ ਪੈ ਜ ਰਖਦਾ ਆਇ ਆਦ ਬਿਰਧ ਪ੍ਰਤਪਲ ਹਰੇ ਅਮਰਤ ਨਾਮ ਭੋਜਨ ਨਿਤ ਪੁੰਚੋ ਸਰਬ ਵੇਲਾ ਮੁਖ ਪਾਵੋ ਜਰਾ ਮਰਾ ਤਾਪ ਸਭ ਨੱਠਾ ਗੁਣ ਗੋਬਿੰਦ ਨਿਤ ਗਾਵਾਂ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਾਈ ਪ੍ਰਗਟ ਪੈ ਸਗਲੇ ਜੁਗ ਅੰਤਰ ਗੁਰੂ ਨਾਨਕੀ ਕੀ ਵਡਿਆਈ ਸੋਰਠ ਮਹੱਲਾ ਪੰਜਵਾ ਸੂਖ ਮੰਗਲ ਕਲਿਆਣ ਸਹਿਜ ਤੁਨ ਪ੍ਰਭ ਕੇ ਚਰਨ ਨਿਹਾਰਿਆ ਰਾਖਣ ਹਰੈ ਰਾਖਿਓ ਬਾਰਿਕ ਸਤਗੁਰਤਾ ਬਿ ਉਤਾਰਿਆ ਉਬਰੇ ਸਤਗੁਰ ਕੀ ਚਰਣਾਹੀ ਜਾਂ ਕੀ ਸੇਵਨਾ ਬਿਰਤੀ ਜਾਈ ਰਹਾਉ ਘਰ ਮੈਂ ਸੂਕ ਬਾਹਰ ਫੁਨ ਸੁਖਾ ਪ੍ਰਭ ਆਪਣੇ ਭੇਦਿਆਲਾ ਨਾਨਕ ਬਿਗਨਣ ਲਾਗੇ ਕੋ ਹੂੰ ਮੇਰਾ ਪ੍ਰਮ ਹੋਆ ਕਿਰਪਾਲਾ ਸੁਰਠ ਮਹਿਲਾ ਪੰਜਵਾ ਗਏ ਕਲੇਸ਼ ਰੋਗ ਸਭ ਨਾਸੀ ਪ੍ਰਭ ਆਪਣੇ ਕਿਰਪਾ ਤਾਰੀ ਆਠ ਪਹਿਰਿਆਂ ਰਾ ਦੋ ਸੁਆਮੀ ਪੂਰਨ ਕਾਲ ਹਮਾਰੀ ਹਰ ਜੀਓ ਤੂੰ ਸੁਖ ਸੰਪਤਿ ਰਾਸ ਰਖ ਲੈ ਹੋ ਭਾਈ ਮੇਰੇ ਕੋ ਪ੍ਰਭ ਆਗੇ ਅਰਦਾਸ ਰਹਾਉ ਜੋ ਮੰਗੋ ਸੋਈ ਸੋਈ ਪਾਵੋ ਆਪਣੇ ਖਸਮ ਭਰੋਸਾ ਕਉ ਨਾਨੇ ਗੁਰਪੂਰਾ ਭੇਟਿਓ ਮਿਟਿਓ ਸਗਲਿਆਂ ਦੇਸਾਂ ਸੋਰਠ ਮਹੱਲਾ ਪੰਝਮਾ ਸਿਮਰ ਸਿਮਰ ਗੁਰ ਸਤਗੁਰੇ ਆਪਣਾ ਸਗਲਾ ਦੁੱਖ ਮਿਟਾਇਆ ਤਾਪ ਰੋਗ ਗਏ ਗੁਰਬਚਨੀ ਮੰਨ ਛੇ ਫਲ ਪਾਇਆ ਮੇਰਾ ਗੁਰਪੂਰਾ ਸੁਖ ਦਾਤਾ ਕਰਨ ਕਾਣ ਸਮਰੱਥ ਸੁਆਮੀ ਪੂਰਨ ਪੁਰਖ ਵਿਧਾਤਾ ਰਹਾ ਆਨੰਦ ਬਿਨੋਦ ਮੰਗਲ ਗੁਣ ਗਾਵੋ ਗੁਰ ਨਾਨਕ ਭੇਦਿਆਲਾ ਜੈ ਜੈ ਘਰ ਭੈ ਜਗ ਪੀਤਰ ਹੋਆ ਪਾਰ ਬਰ ਅਮਰਖਵਾਲ ਸੋਰਠ ਮਹੱਲਾ ਪੰਜਵਾ ਦੁਰਤਿ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ ਬਾਰ ਬਰਮ ਪ੍ਰਾਪਾ ਕਿਰਪਾ ਧਾਰੀ ਆਪਣਾ ਬਿਰਦ ਸੁਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੂਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੇ ਰਹੋ ਪਤ ਤਿ ਉਦਾਰਨ ਸਤਿਗੁਰ ਮੇਰਾ ਮੋਹੇ ਤਿਸ ਕਾ ਪ੍ਰਭਾਸ ਬਖਸ਼ ਲੈ ਸੋ ਸਚੈ ਸਾਇਬ ਸੁਣ ਨਾਨਕੀ ਅਰਦਾਸ ਸੋ ਰਠਾ ਮਹੱਲਾ ਪੰਜਵਾਂ ਮਖੀਆ ਪਾਰ ਬਰਮ ਪਰਮੇਸ਼ਰ ਸਗਲੇ ਰੋਗ ਬਿਦਾਰਿ ਗੁਰਪੂਰੇ ਕੀ ਸਰਣੀ ਉਪਰੇ ਕਾਰਜ ਸਗਲੇ ਸੁਵਾਰਿ ਹਰ ਜਨ ਸਿਮਰਿਆ ਨਾਮ ਅਧਾਰ ਤਾਪ ਉਤਾਰਿਆ ਸਤਗੁਰੂ ਪੁਰੇ ਆਪਣੀ ਕਿਰਪਾ ਧਾਰ ਰਹਾਉ ਸਦਾ ਆਨੰਦ ਕਰੈ ਮੇਰੇ ਪਿਆਰੇ ਹਰ ਗੋਬਿੰਦ ਗੁਰ ਰੱਖਿਆ ਵੱਡੀ ਵੱਡਿਆ ਨਾਨਕ ਕਰਤੇ ਕੀ ਸਾਚ ਸ਼ਬਦ ਸਤਿ ਭਾਖਿਆ ਸੋਰਠ ਮਹੱਲਾ ਪੰਜਵਾ ਪੇ ਕਿਰਪਾਲ ਗੁਰੂ ਗੋਬਿੰਦਾ ਸਗਲ ਮਨੋਰਥ ਪਾਈ ਅਜਤਰ ਪੇ ਲਾਹ ਹਰ ਚਰਣੀ ਗੋਬਿੰਦ ਕੇ ਗੁਣ ਗਾਇ ਪੜੋ ਸਮੂਰਤ ਪੂਰਾ ਸ਼ਾਂਤ ਸਹਜ ਆਨੰਦ ਨਾਮ ਜਪਵਾਜੇ ਅਨ ਹਾ ਤੂ ਰਹਾ ਮਿਲੇ ਸੁਆਮੀ ਪ੍ਰੀਤਮ ਆਪਣੇ ਕਰਮੰਦਰ ਸੁਖੁਦਾਇ ਹਰ ਨਾਮ ਨਦਾਨ ਨਾਨਕ ਜਨ ਪਾਇਆ ਸਗਲੀ ਇਛੁ ਭਜਾਈ ਸੋਰਠ ਮਹੱਲਾ ਪੰਜਮਾ ਸੰਤੋ ਹਰ ਹਰ ਨਾਮ ਤਿਆਹੀ ਸੁਖ ਸਾਗਰ ਪ੍ਰਾਪਤ ਸਰੋ ਨਾਹੀ ਮਨ ਜਿੰਦਿਆੜਾ ਫਲ ਪਾਈ ਰਹਾ ਸਤਗੁਰੂ ਪੁਰਹਿ ਤਾਉ ਗਵਾਇ ਆਪਣੀ ਕਿਰਪਾ ਧਾਰੀ ਪਾਰ ਬ੍ਰਹਮ ਪ੍ਰਾਪੈਂਦਿਆਂ ਲਾ ਦੁੱਖ ਮਿਟਿਆ ਸਭ ਪਰਵਾਰੀ ਸਰਬਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮੇ ਆਧਾਰੋ ਨਾਨ ਪਤ ਰਾਖੀ ਪਰਮੇਸ਼ਰ ਉਦਰੇਆ ਸਭ ਸੰਸਾਰ ਸੋਰਠ ਮਹੱਲਾ ਪੰਜੇਮਾ ਮੇਰਾ ਸਤਗੁਰੁ ਰਖਵਾਲਾ ਹੋਆ ਧਾਰਿ ਕਿਰਪਾ ਪ੍ਰਭ ਆ ਦੇ ਰੱਖਿਆ ਹਰਿ ਗੋਬਿੰਦ ਨਵਾ ਨਿਰੋਆ ਰਹਾ ਤਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤਿ ਸਫਲ ਪਾਏ ਸਤਗੁਰ ਕੈ ਬਲ ਜਾਈ ਹਲਤ ਪਲਤ ਪ੍ਰਭ ਦੁਆ ਸਵਾਰੇ ਹਮਰਾ ਗੁਣਿ ਅਵ ਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰਮਸਤ ਧਾਰੇ ਆ ਸੋ ਰਠ ਮਹੱਲਾ ਪੰਜਵਾਂ ਜੀ ਜੰਤਰ ਸਾਤਿਸਕੇ ਕੀਏ ਸੋਈ ਸੰਤ ਸਾਈ ਆਪਣੇ ਜਿਵ ਕੀ ਆਪੇ ਰੱਖੈ ਪੂਰਨ ਭਈ ਵਡਾਈ ਭਾਰ ਬ੍ਰਹਮ ਪੂਰਾ ਮੇਰ ਨਾਲ ਗੁਰਪੁਰ ਐ ਪੂਰੀ ਸਭ ਰਾਖੀ ਹੋਏ ਸਰਬ ਦਿਆਲ ਰਹਾਉ ਅਨੰਦ ਨਾਨਕ ਨਾਮ ਤੇ ਆਏ ਜੀ ਪ੍ਰਾਣ ਕਾ ਦਾਤਾ ਆਪਣੇ ਦਾਸ ਕਾ ਕੰਠ ਲਾਇ ਰੱਖੈ ਜਿਉ ਬਾਰਿਕ ਪਤਮਾਤਾ ਸੋਰਠ ਮਹੱਲਾ ਪੰਜਵਾਂ ਠੰਡ ਪਾਈ ਕਰਤਾ ਰੇ ਤਾਪ ਛੁਡ ਗਿਆ ਪਰਵਾਰੇ ਗੁਰਪੂਰੈ ਹੈ ਰੱਖੇ ਸ਼ਰਨ ਸੱਚੇ ਕੀ ਤਾਕੀ ਪਰਮੇਸ਼ਰ ਆਪ ਹੋਆ ਰਖਵਾਲਾ ਸ਼ਾਂਤ ਸਹਜ ਸੁਖ ਗਿਣ ਮੈਂ ਉਪਜੇ ਮਨ ਹੋਆ ਸਦਾ ਸੁਖਾਲਾ ਰਹਾਂਉ ਹਰ ਹਰ ਨਾਮ ਦੇ ਉਦਾਰ ਤਿੰਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ ਤਾਰੇ ਤਿੰਨ ਸਗਲੀ ਬਾਤ ਸਵਾਰੀ ਪ੍ਰਭ ਆਪਣਾ ਬਿਰਧ ਸਮਾਰਿਆ ਹਮਰਾ ਗੁਣ ਅਵ ਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਪਇਓ ਸਾਖੀ ਤਿੰਨ ਸਗਲੀ ਲਾਜ ਰੱਖੀ ਬੁਲਾਇਆ ਬੋਲੇ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸਤਿ ਸਾਕੀ ਆਪਣੇ ਦਾਸ ਕੇ ਪੈਜ ਰਾਖੀ ਬਿਲਾ ਬਿਲਾ ਮਹਲਾ ਪੰਜਵਾਂ ਆਗੇ ਪਾਛੇ ਕੁਸਲ ਪਿਆ ਗੁਰਪੂਰੈ ਪੂਰੀ ਸਵ ਰਾਖੀ ਪਰਬਰਮ ਪ੍ਰਭ ਕੀ ਨੀ ਮਿਆ ਰਹੋ ਮਨ ਤਨ ਰਵ ਰਹਿਆ ਹਰ ਪ੍ਰੀਤਮ ਦੁਖ ਦਰਦ ਸਗਲਾ ਮਿਟ ਗਇਆ ਸ਼ਾਂਤ ਸਹਿਜ ਆਨੰਦ ਗੁਣ ਗਾਏ ਦੂਤ ਦੁਇਟ ਸਾ ਹੋਏ ਖਿਆ ਗੁਣ ਅਬ ਗੁਣ ਪ੍ਰਭ ਕਾਚਨਾ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਅਤਲ ਵਡਾਈ ਅਚੋਤੇ ਬਿਨਸੀ ਨਾਨਕਿ ਚਿਰਹਿ ਹਰ ਕੀ ਜਿਆ ਗੁਣ ਅਬ ਗੁਣ ਪ੍ਰਭ ਕਾਚਨਾ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਆਤੋਲ ਵਡਾਈ ਅਜੋਤਿਆ ਬੇਨਾਸੀ ਨਾਨਕਿ ਉਚਰੈ ਹਰ ਕੀ ਜਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ